ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪ੍ਮੁੱਖ ਬਾਣੀਕਾਰ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ ਪੜਾਂਗੇ। ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪੰਜਵੇਂ ਗੁਰੂ ਹੋਏ ਹਨ। ਆਪ ਜੀ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਸ਼ਹਿਰ ਗੋਇੰਦਵਾਲ ਵਿਖੇ ਹੋਇਆ। ਆਪ ਜੀ ਨੇ ਸਾਰੀ ਸਿੱਖਿਆ ਗੁਰਮਤਿ ਪਰੰਪਰਾ ਦੇ ਪ੍ਰਮਾਣਿਕ ਵਾਤਾਵਰਨ ਵਿੱਚ ਲਈ। ਗੁਰੂ ਅਰਜਨ ਦੇਵ ਜੀ ਦਾ ਇੱਕ ਵਿਸ਼ੇਸ਼ ਮਹੱਤਵ ਇਸ ਗੱਲ ਵਿੱਚ ਵੀ ਹੈ ਕਿ ਇਹਨਾਂ ਨੇ ਆਦਿ ਗ੍ਰੰਥ ਜਿਹੇ ਮਹਾਨ ਗ੍ਰੰਥ ਦੀ ਸੰਪਾਦਨਾ ਕੀਤੀ ਅਤੇ ਗੁਰਮਤਿ ਵਿਚਾਰਧਾਰਾ ਦੇ ਪ੍ਰਤੀਨਿਧ ਗ੍ਰੰਥ ਦਾ ਸੰਕਲਨ ਪੇਸ਼ ਕੀਤਾ। ਗੁਰੂ ਅਰਜਨ ਦੇਵ ਜੀ ਨੇ ਇਕੱਤੀ ਰਾਗਾਂ ਵਿੱਚੋਂ ਤੀਹ ਰਾਗਾਂ ਵਿੱਚ ਰਚਨਾ ਕੀਤੀ। ਥਿੱਥੀ, ਬਿਰਹੜੇ, ਅੰਜਲੀਆਂ ਤੇ ਸੋਹਿਲੇ ਆਪ ਦੀਆਂ ਉੱਘੀਆਂ ਰਚਨਾਵਾਂ ਹਨ। ਸੁਖਮਣੀ ਆਪ ਦੀ ਸ਼ਾਹਕਾਰ ਰਚਨਾ ਹੈ। ਆਪ ਨੇ ਤੇਰਾਂ ਸੌ ਬਾਈ ਸ਼ਬਦ, ਪੰਤਾਲੀ ਅਸ਼ਟਪਦੀਆਂ ਅਤੇ ਤਰੇਹਠ ਛੰਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਆਪ ਦੀਆਂ ਛੇ ਵਾਰਾਂ ਵੀ ਇਸ ਗ੍ਰੰਥ ਵਿੱਚ ਸ਼ਾਮਲ ਹਨ। ਕੁਝ ਲੰਮੇਰੀਆਂ ਰਚਨਾਵਾਂ ਵਿੱਚ ਮਾਝ ਰਾਗ ਤੇ ਬਾਰਾਂਮਾਂਹ, ਸੁਖਮਣੀ ਤੇ ਬਾਵਨ ਅੱਖਰੀ ਹਨ। ਸੁਖਮਣੀ ਰਚਨਾ ਦੇ ਵਿੱਚ ਕੇਵਲ ਗੁਰਮਤਿ ਸਿਧਾਂਤਾਂ ਦਾ ਵੇਰਵੇ ਦੇ ਕੇ ਵਿਆਖਿਆ ਹੀ ਨਹੀਂ ਕੀਤੀ ਗਈ, ਸਗੋਂ ਇਸ ਦੇ ਸਾਧਨਾ ਮਾਰਗ ਦੇ ਮੂਲ ਆਧਾਰੀ ਤੱਤਾਂ ਦਾ ਵਿਵੇਚਨ ਵੀ ਕੀਤਾ ਗਿਆ ਹੈ। ਰਚਨਾ ਗੁਰੂ ਦੀ ਮਹਿਮਾ ਤੋਂ ਆਰੰਭੀ ਗਈ ਹੈ। ਆਦਿ ਗੁਰੇ ਨਮੇ, ਜੁਗਾਦਿ ਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵੇ ਨਮੇ। ਸੁਖਮਣੀ ਦਾ ਕੇਂਦਰੀ ਭਾਵ ਇਹ ਹੈ: ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਬਾਵਨ ਅੱਖਰੀ ਗੌੜੀ ਰਾਗ ਵਿੱਚ ਰਚੀ ਗਈ ਹੈ। ਦੇਵਨਾਗਰੀ ਲਿਪੀ ਦੇ ਬਵੰਜਾ ਅੱਖਰਾਂ ਦਾ ਕ੍ਰਮ ਇਸ ਵਿੱਚ ਵਰਤਿਆ ਗਿਆ ਹੈ। ਇਸ ਦੀਆਂ ਪਚਵੰਜਾ ਪੌੜੀਆਂ ਹਨ। ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਵਿਸ਼ਾ ਆਮ ਕਰਕੇ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਨਾਲ ਮਿਲਦਾ ਹੈ। ਗੁਰੂ ਜੀ ਦੀ ਬਾਣੀ ਵਿੱਚ ਨਿਮਰਤਾ, ਪ੍ਰਭੂ ਭਗਤੀ, ਗੁਰੂ ਦੀ ਉਸਤਤ, ਸੰਗਤ ਦੀ ਮਹਾਨਤਾ, ਸੇਵਾ, ਪ੍ਰਭੂ ਦੇ ਹੁਕਮ ਅਨੁਸਾਰ ਚੱਲਣਾ ਆਦਿ ਉੱਪਰ ਵਧੇਰੇ ਬਲ ਦਿੱਤਾ ਗਿਆ ਹੈ। ਤੇਰਾ ਕੀਆ ਮੀਠਾ ਲਾਗੇ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਗੁਰੂ ਅਰਜਨ ਦੇਵ ਜੀ ਨੇ ਪ੍ਰਭੂ ਭਗਤੀ ਤੇ ਹੀ ਵਧੇਰੇ ਜ਼ੋਰ ਦਿੱਤਾ ਹੈ। ਉਸੇ ਪ੍ਰਭੂ ਪਰਮਾਤਮਾ ਨੂੰ ਆਪਣਾ ਸਭ ਕੁਝ ਮੰਨਿਆ ਹੈ। ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀਵੈ ਤੁਮ ਹੀ ਜਾਣੀ, ਤੁਮ ਹੀ ਸੱਜਣ ਸਹੇਲੇ। ਆਪ ਜੀ ਦੀ ਰਚੀ ਬਾਣੀ ਉੱਪਰ ਫਾਰਸੀ, ਲਹਿੰਦੀ, ਬ੍ਰਿਜੀ, ਮੁਲਤਾਨੀ ਤੇ ਸੰਸਕ੍ਰਿਤੀ ਗਾਥਾ, ਕੇਂਦਰੀ ਪੰਜਾਬੀ ਤੇ ਪੰਜਾਬੀ ਦੀਆਂ ਕਈ ਉਪਭਾਸ਼ਾਵਾਂ ਦਾ ਪ੍ਰਤੱਖ ਪ੍ਰਭਾਵ ਹੈ। ਆਪ ਜੀ ਦੀ ਬਾਣੀ ਵਿੱਚ ਸ਼ਾਂਤ ਰਸ ਪ੍ਰਧਾਨ ਹੈ। ਆਪ ਜੀ ਨੇ ਘਰੇਲੂ ਤੇ ਕੁਦਰਤੀ ਅਲੰਕਾਰ ਕਾਫੀ ਸੁਘੜ ਢੰਗ ਨਾਲ ਵਰਤੇ ਹਨ। ਸ਼ੈਲੀ ਪੱਖੋਂ ਵੀ ਆਪ ਦੀਆਂ ਰਚਨਾਵਾਂ ਸਾਹਿਤ ਲਈ ਅਨਮੋਲ ਹਨ। ਆਪ ਦੀ ਬੋਲੀ ਸਾਦੀ ਤੇ ਸਰਲ ਹੈ। ਦ੍ਰਿਸ਼ਟਾਂਤ ਅਲੰਕਾਰ: ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਬਿੰਬ: ਇਛ ਪੁਨੀ ਵਡਭਾਗਣੀ ਵਡ ਪਾਇਆ ਹਰਿ ਰਾਏ, ਮਿਲ ਰਸਈਆ ਮੰਗਲ ਗਾਵੇ ਗੀਤ ਗੋਬਿੰਦ ਅਲਾਏ। ਰਸ: ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਹਾਂਜੀ, ਇਹ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਕਾਵਿ ਰਚਨਾ, ਜੋ ਉਹਨਾਂ ਨੇ ਕਾਵਿ ਰੂਪ ਵਿੱਚ ਬਾਣੀ ਪ੍ਰਗਟ ਕੀਤੀ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.